ਸ਼ਲਾਘਾਯੋਗ ਕਦਮ ਹੈ ਪੰਜਾਬ ਸਰਕਾਰ ਦਾ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਕਿਉਂਕਿ ਇਹ ਕੱਲ੍ਹ ਤੋਂ ਲੈ ਕੇ ਨਿਰੰਤਰ ਇੱਕ ਤਾਂ ਜਿਹੜੀ ਬਿਜਲੀ ਦਾ ਦਿੱਤਾ ਸੀ ਇਹਨਾਂ ਨੇ ਵੀ ਇੱਕੀ ਤਰੀਕ ਤੋਂ ਬਿਜਲੀ ਦਾਂਗੇ, ਉਹ ਜੀਰੀਆਂ ਲੱਗ ਰਹੀਆਂ ਨੇ ਨਿਰੰਤਰ। ਸਵੇਰੇ ਪੰਜ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਲਾਈਟ ਚੱਲ ਰਹੀ ਹੈ, ਅੱਠ ਘੰਟੇ ਨਿਰੰਤਰ ਬਿਨ ਕੱਟ ਲੱਗਣ ਤੋਂ। ਉਹਦੇ ਨਾਲ ਦੀ ਨਾਲ ਜਿਹੜੇ ਨਹਿਰੀ ਪਾਣੀ ਨੇ, ਸੂਇਆਂ ਤੋਂ ਕੱਸੀਆਂ ਦੇ ਜਿਹੜੇ ਪਾਣੀ ਨੇ ਚੱਲ ਰਹੇ ਨੇ, ਕਿਉਂਕਿ ਉਹਦੇ ਵਿੱਚ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਜੀਰੀ ਲਾਉਣੀ ਸੌਖੀ ਹੋ ਜਾਏਗੀ। ਇਹਦੇ ਨਾਲ ਜਿਹੜਾ ਮੋਟਰਾਂ ਦਾ ਪਾਣੀ ਵੀ ਥੋੜ੍ਹਾ ਜਿਹਾ ਘੱਟ ਬਚਤ ਹੋਏਗੀ, ਤਾਂ ਕਿ ਜਿਹੜਾ ਸਾਡਾ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ ਉਹ 'ਚ ਸਾਨੂੰ ਫਾਇਦਾ ਹੋਏਗਾ। ਸੋ ਸੂਇਆਂ ਦਾ ਪਾਣੀ ਲੱਗਣ ਨਾਲ ਇੱਕ ਤਾਂ ਜੀਰੀ ਛੇਤੀ ਲੱਗੇਗੀ, ਇੱਕ ਜਿਹੜੀ ਲਾਈਟ ਦੀ ਖਪਤ ਘੱਟ ਹੋਏਗੀ, ਦੂਜਾ ਜਿਹੜਾ ਧਰਤੀ ਦਾ ਪਾਣੀ ਹੈ ਉਹ ਜੋ ਦਿਨੋਂ ਦਿਨ ਘੱਟ ਰਿਹਾ ਉਹ 'ਚ ਸਾਨੂੰ ਫਾਇਦਾ ਹੋਏਗਾ ਜੀ।
ਇਹ ਪਹਿਲੀ ਵਾਰੀ ਜਿਹੜਾ ਨਿਰਣੇ ਲਿਆ ਗਿਆ ਹੈਗਾ ਸਰਕਾਰ ਵੱਲੋਂ।
ਹਾਂ, ਵੇਖੋ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ, ਸਾਰੇ ਪੰਜਾਬ ਦੇ ਵਿੱਚ ਇਹ ਸ਼ੁਰੂਆਤ ਹੈ। ਅਗਲੀ ਵਾਰ ਇੱਥੇ ਸਾਰੇ ਪੈਪ ਪਾਏ ਜਾਣਗੇ, ਸੋ ਥੋੜ੍ਹਾ ਜਿਹਾ ਹੋਰ ਸੌਖਾ ਹੋ ਜਾਏਗਾ ਜ਼ਿਮੀਂਦਾਰ ਭਰਾਵਾਂ ਨੂੰ।
ਪਹਿਲਾਂ ਕਿਉਂ ਨਹੀਂ ਹੁੰਦਾ ਸੀ?
ਵੇਖੋ, ਹਰ ਇੱਕ ਸਰਕਾਰ ਦੀ ਆਪੋ ਆਪਣੀ ਸੋਚ ਹੁੰਦੀ, ਆਪਾਂ ਕੀ ਕਹਿ ਸਕਦੇ ਹਾਂ, ਪਰ ਜੋ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ, ਖਾਸ ਕਰਕੇ ਕਿਸਾਨਾਂ ਵਾਸਤੇ ਜੀ। ਇਹ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਆਪ ਪ੍ਰਸ਼ਾਸਨ ਨੂੰ ਬੁਲਾ ਬੁਲਾ ਕੇ ਜਿਹੜੇ ਵੀ ਕਿਸੇ ਹਰੇਕ ਮਹਿਕਮੇ ਨਾਲ ਸੰਬੰਧਿਤ ਨੇ, ਖਾਸ ਕਰਕੇ ਹੁਣ ਜਿਹੜੇ ਨਹਿਰੀ ਪਾਣੀ ਚੱਲ ਰਹੇ ਨੇ, ਸਾਰੇ ਪ੍ਰਸ਼ਾਸਨ ਨੂੰ ਬੁਲਾ ਕੇ ਪੁੱਛਦੇ ਨੇ ਵੀ ਜਿੱਥੇ ਵੀ ਕੋਈ ਕਮੀ ਪੇਸ਼ੀ ਆਪ ਜਾ ਕੇ ਵੇਖੋ। ਸਾਰੇ ਜ਼ਿਮੀਂਦਾਰ ਭਾਈ ਖੜ੍ਹੇ ਨੇ, ਸਾਰਾ ਪ੍ਰਸ਼ਾਸਨ ਖੁਦ ਖੇਤਾਂ ਚੱਲ ਕੇ ਆ ਰਿਹਾ। ਇਸ ਕਰਕੇ ਅਸੀਂ ਨਾਭੇ ਦੇ ਹਲਕੇ ਦੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਦਾ ਵੀ ਧੰਨਵਾਦ ਕਰਦੇ ਹਾਂ।
ਅੱਜ ਤੋਂ ਵੀਹ ਕੁ ਦਿਨ ਪਹਿਲਾਂ ਪ੍ਰਸ਼ਾਸਨ ਆਇਆ ਸੀ, ਜੋ ਨਹਿਰੀ ਪ- ਪ੍ਰਸ਼ਾਸਨ ਸੀ ਸਾਰਾ। ਉਹ ਸਾਡੀਆਂ ਜਿਹੜੀਆਂ ਪੁਰਾਣੀਆਂ ਕੱਸੀਆਂ ਹਨ, ਜਿਹੜੀਆਂ ਮਤਲਬ ਕਿ ਰੁਕੀਆਂ ਪਈਆਂ ਹਨ, ਨਹੀਂ ਹਨ ਚੱਲਦੀਆਂ, ਕੋ ਪੰਦਰਾਂ ਵੀਹ ਸਾਲਾਂ ਤੋਂ ਲੋਕ ਪਾਣੀ ਨਹੀਂ ਸਨ ਲਾ ਰਹੇ ਵਿੱਚ ਦੀ, ਕਿਉਂਕਿ ਉਹ ਕੱਸੀਆਂ ਬੰਦ ਹੋਣ ਕਰਕੇ ਕਿਸੇ ਨੂੰ ਪਾਣੀ ਦੀ ਸਪਲਾਈ ਨਹੀਂ ਸੀ ਜਾਂਦੀ। ਹੁਣ ਉਹ ਆਣ ਕੇ ਮਹਿਕਮੇ ਨੇ ਆਣ ਕੇ ਆਪ ਕੱਸੀਆਂ ਕਢਾਈਆਂ ਨੇ ਸਾਰੀਆਂ, ਅਤੇ ਅਸੀਂ ਮੌਜੂਦ ਸੀ। ਜਿੰਨੀਆਂ ਵੀ ਕੱਸੀਆਂ ਸਾਡੇ ਪਿੰਡ ਦੀਆਂ ਨੇ ਸਾਰੀਆਂ ਚਾਲੂ ਹੋ ਗਈਆਂ ਨੇ। ਅਤੇ ਅੱਜ ਤਕਰੀਬਨ ਇੱਕੀ ਤਰੀਕ ਦਾ ਟਾਈਮ ਸੀ, ਲਾਈਟ ਆ ਗਈ ਅਤੇ ਉੱਧਰੋਂ ਸੂਆ ਵੀ ਚੱਲ ਪਿਆ ਜੀ, ਅਤੇ ਸਹੂਲਤ ਤਾਂ ਬਹੁਤ ਵਧੀਆ ਹੋ ਗਈ। ਬਾਕੀ ਲੇਵਲ, ਪਾਣੀ ਦਾ ਲੇਵਲ ਵੀ ਜਿਹੜਾ ਉੱਪਰ ਰਹੇਗਾ, ਅਤੇ ਸਾਨੂੰ ਇਹਦੇ ਵਿੱਚ ਬਹੁਤ ਫ ਫਾਇਦਾ ਜੀ। ਬਹੁਤ ਧੰਨਵਾਦ ਕਰਦੇ ਹਾਂ ਜੀ ਸਰਕਾਰ ਦੇ।
ਜਿਵੇਂ ਵੀਹ ਸਾਲ ਤਾਂ ਕਹਿ ਰਹੇ ਹੋ, ਵੀਹ ਸਾਲ ਪਹਿਲਾਂ ਕਿਸੇ ਨੇ ਦੇਖੇ ਨਹੀਂ ਹੈਗਾ, ਹੁਣ ਸਰਕਾਰ ਵੱਲੋਂ।
ਨਹੀਂ ਨਹੀਂ, ਚੱਲ ਚੱਲਦੀਆਂ ਹਨ ਕੱਸੀਆਂ, ਪਹਿਲਾਂ ਵੀ ਚੱਲਦੀਆਂ ਹਨ। ਕੁਛ ਜਿਹੜੀ ਦੂਰੀ 'ਤੇ ਕੱਸੀਆਂ ਹਨ ਉਹਨਾਂ ਦੀ ਸਫਾਈ ਨਹੀਂ ਸੀ ਹੁੰਦੀ, ਲੋਕਾਂ ਨੇ ਵਾਹ ਲਈਆਂ ਹਨ। ਕਿਉਂ ਪਹਿਲਾਂ ਜੇ ਅਸੀਂ ਜਾਂਦੇ ਹਾਂ ਪ੍ਰਸ਼ਾਸਨ ਕੋਲ ਵੀ ਸਾਡਾ ਮਤਲਬ ਕਿ ਕੱਸੀ ਛਡਾਓ ਜਾਂ ਉਹ ਸਾਡੀ ਗੱਲ ਨਹੀਂ ਹਨ ਸੁਣਦੇ, ਠੀਕ ਹੈ। ਹੁਣ ਪ੍ਰਸ਼ਾਸਨ ਆਪ ਆਣ ਕੇ ਛਡਾ ਰਿਹਾ ਜੀ, ਆਹ ਗੱਲ ਦਾ ਫਰਕ ਹੈ ਜੀ। ਹੋਰ ਬਿਲਕੁਲ ਹੀ।
ਸਰਕਾਰ ਦਾ ਤਾਂ ਵਧੀਆ ਉਪਰਾਲਾ ਹੈ। ਜੇਕਰ ਜੇਕਰ ਇਹ ਪਾਣੀ ਖੇਤਾਂ ਵਿੱਚ ਨਾ ਪਹੁੰਚਦਾ ਤਾਂ ਦਿਨੋਂ ਦਿਨ ਤਾਂ ਜਿਹੜਾ ਪਾਣੀ ਆ ਨੀਚੇ ਡਿੱਗਦਾ ਜਾ ਰਿਹਾ, ਇਹਦੇ ਨਾਲ ਬੰਜਰ ਵੀ ਹੋਣ ਜਾਂਦੇ।
ਬਿਲਕੁਲ ਇਹਦੇ ਨਾਲ ਫਾਇਦਾ ਤਾਂ ਹੋਵੇਗਾ। ਜਿਹੜਾ ਇੱਕ ਸਰਕਾਰ ਦਾ ਰੌਲਾ ਪੈ ਰਿਹਾ ਜੀ ਆਪਣਾ, ਹਰਿਆਣਾ ਸਰਕਾਰ ਸਾਡੇ ਤੋਂ ਪਾਣੀ ਖੋਹਣ ਨੂੰ ਫਿਰਦੀ ਹੈ, ਉਹਦੇ ਵਿੱਚ ਵੀ ਸਾਨੂੰ ਐਂ ਜਦੋਂ ਸਾਡੀਆਂ ਸਾਡਾ ਪਾਣੀ ਇੱਥੇ ਹੀ ਪੂਰਾ ਹੋਏਗਾ, ਅਸੀਂ ਦੇਣ ਯੋਗ ਹੀ ਨਹੀਂ ਪਾਣੀ ਦੂਜੇ ਹਰਿਆਣੇ ਨੂੰ। ਅਤੇ ਜਦੋਂ ਅਸੀਂ ਪਾਣੀ ਪੂਰਾ ਆਪਣੇ ਖੇਤਾਂ 'ਚ ਲਾ ਲਿਆ, ਸਾਡਾ ਪਾਣੀ ਜਿਹੜਾ ਪੂਰਾ ਸਾਨੂੰ ਹੀ ਫਾਇਦਾ ਹੋਏਗਾ, ਸੂਬੇ ਨੂੰ ਪਾਣੀ ਦਈਏ, ਠੀਕ ਹੈ ਨਾ ਜੀ। ਹੁਣ ਸਾਡੇ ਕੋਲ ਉਹ ਕਹਿ ਦਿੰਦੇ ਨੇ ਹਰਿਆਣੇ ਸਰਕਾਰ ਨੇ ਇੱਕ ਪਾਇਆ ਹੋਇਆ ਵੀ ਵੀ ਇਹ ਮਤਲਬ ਕਿ ਪੰਜਾਬ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੈ, ਕਿਉਂ ਪਾਣੀ ਅਸੀਂ ਕਿਸਾਨ ਆ, ਅਸੀਂ ਵੀ ਨਹੀਂ ਸਾਂ ਲਾਉਂਦੇ ਹੈਗੇ, ਕਿਉਂਕਿ ਸਾਡੇ ਸਮਰਸੀਬਲ ਮੋਟਰਾਂ ਲੱਗੀਆਂ ਹੋਈਆਂ ਨੇ, ਅਸੀਂ ਵੀ ਥੋੜ੍ਹੀ ਜਿਹੀ ਘੋਲ ਕਰ ਦਿੰਦੇ ਸੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੇ ਜੀਰੀ ਵੀ ਲੱਗ ਰਹੀ ਹੈ ਤੇ ਨਹਿਰੀ ਪਾਣੀ ਵੀ ਤੁਹਾਡੇ ਖੇਤਾਂ ਵਿੱਚ ਆ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਤੈਅ ਸਮੇਂ 'ਤੇ ਪੰਜਾਬ ਗੌਰਮੈਂਟ ਸਰਕਾਰ ਨੇ ਇੱਕੀ ਤਰੀਕ ਦਾ ਵਾਅਦਾ ਕੀਤਾ ਸੀ, ਪਾਣੀ ਵੀ ਆ ਗਿਆ ਨਹਿਰਾਂ 'ਚ ਜੀ, ਸਪਲਾਈ ਵੀ ਲਾਈਟ ਦੀ ਅੱਠ ਘੰਟੇ ਪੂਰੀ ਚੱਲ ਰਹੀ ਹੈ ਜੀ। ਇਹੀ ਸਰਕਾਰ ਦਾ ਧੰਨਵਾਦ ਕਰਨੇ ਆ ਜੀ।
ਇਹ ਕਾਫੀ ਸੌਖਾ ਹੋਏਗਾ ਤੁਹਾਨੂੰ?
ਬਿਲਕੁਲ ਜੀ, ਜਿੱਥੇ ਨਹਿਰੀ ਪਾਣੀ ਲੱਗਦਾ ਹੈ ਉੱਥੇ ਝੋਨਾ ਛੇਤੀ ਲੱਗੇਗਾ ਜੀ, ਪਾਣੀ ਦੀ ਬਚਤ ਹੋਏਗੀ ਟਿਊਬਲਾਂ ਦੇ ਜੀ, ਅਤੇ ਬਹੁਤ ਵਧੀਆ ਜੀ।
ਹੂੰ ਹੂੰ
ਜੀ ਕੋਈ ਰੋਕ ਟੋਕ ਨਹੀਂ ਹੈਗੀ ਕਿਸੇ ਦੀ ਨਹੀਂ ਜੀ, ਸੂਏ ਦਾ ਪਾਣੀ ਲੱਗ ਰਿਹਾ ਜੀ ਬਿਲਕੁਲ।
ਤਰ੍ਹਾਂ ਦੀ
ਕੱਲ੍ਹ ਰਾਤ ਆਇਆ ਸੀ, ਆ ਤਿੰਨ ਕਿੱਲਿਆਂ 'ਚ ਪਾਣੀ ਹੋ ਗਿਆ ਜੀ, ਲੇਬਰ ਝੋਨਾ ਲਾ ਰਹੀ ਹੈ ਜੀ, ਲਾਈਟ ਵੀ ਚੱਲ ਰਹੀ ਹੈ ਜੀ।
ਜਿਵੇਂ ਪਹਿਲਾਂ ਲਾਈਟ ਦੇ ਕੱਟ ਕੁੱਟ ਲੱਗਦੇ ਸੀ, ਫਿਰ ਲੇਬਰ ਨੂੰ ਵੀ ਬੈਠਣਾ ਪੈਂਦਾ ਸੀ, ਫਿਰ ਹੁਣ ਤਾਂ ਕੰਮ ਨਿਰੰਤਰ ਜਾਰੀ ਰਹੂ।
ਹਾਂਜੀ, ਬਸ ਹੁਣ ਤਕਰੀਬਨ ਕੱਲ੍ਹ ਹੀ ਸ਼ੁਰੂ ਹੋਇਆ ਨਾ, ਹਜੇ ਹਜੇ ਲਾਈਟ ਵੀ ਅੱਗੇ ਪ੍ਰੋਬਲਮ ਜਦੋਂ ਆਏਗੀ ਬਾਰਿਸ਼ ਨਾਲ ਜਾਂ ਜਦੋਂ ਕੋਈ ਹਨੇਰੀ ਆਏਗੀ ਫਿਰ ਦਿੱਕਤ ਆਏਗੀ, ਨਹੀਂ ਤਾਂ ਹੁਣ ਸਹੀ ਚੱਲ ਰਹੀ ਹੈ ਜੀ।
ਇਹ ਦੂਜੇ ਤਾਂ ਦੂਜੀ ਸਾਈਡ ਤਾਂ ਫਿਰ ਨਹਿਰੀ ਪਾਣੀ ਵੀ ਆ ਰਿਹਾ।
ਹਾਂਜੀ, ਬਿਲਕੁਲ ਆ ਰਿਹਾ ਜੀ ਨਹਿਰੀ ਪਾਣੀ।
ਜੇ ਰੁਕਦਾ ਵੀ ਹੈ ਟਿਊਬਵੈੱਲ ਤਾਂ ਨਹਿਰੀ ਪਾਣੀ ਤਾਂ ਫਿਰ
ਹਾਂਜੀ, ਲੱਗਦਾ ਜੀ ਨਹਿਰੀ ਪਾਣੀ, ਬਿਲਕੁਲ ਲੱਗੇਗਾ ਜੀ।
ਕਿੰਨੀ ਖੁਸ਼ੀ ਆ ਪਿੰਡ ਵਿੱਚ, ਕਾਫੀ ਜ਼ਮੀਨ ਆ ਤੁਹਾਡੀ, ਨਹਿਰੀ ਪਾਣੀ ਜਿਹੜਾ ਹੈਗਾ ਖੇਤਾਂ ਨੂੰ ਜਾ ਰਿਹਾ।
ਵੇਖੋ ਜੀ, ਪਹਿਲਾਂ ਤਾਂ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਵਾਰ ਪਾਣੀ ਦੀ ਕੱਸੀਆਂ ਦਾ ਪਾਣੀ ਜ਼ਿਮੀਂਦਾਰਾਂ ਵਾਸਤੇ ਦਿੱਤਾ। ਪਹਿਲਾਂ ਸਰਕਾਰਾਂ ਦੀ ਨਲਾਇਕੀ ਕਰਕੇ ਕੱਸੀਆਂ ਬੰਦ ਹੋ ਗਈਆਂ ਸੀ ਜੀ ਬਿਲਕੁਲ। ਹੁਣ ਪ੍ਰਸ਼ਾਸਨ 'ਤੇ ਪੂਰਾ ਪ੍ਰੈਸ਼ਰ ਪਾ ਕੇ ਮਾਨ ਸਾਹਿਬ ਆਪ ਇਨਵੋਲਵ ਹੋ ਕੇ ਇਹਦੇ ਵਿੱਚ ਵੀ ਅਫਸਰਾਂ ਨੂੰ ਆਪ ਭੇਜ ਕੇ ਕੱਸੀਆਂ ਨਾਲ ਸਫਾਈ ਕਰਵਾ ਰਹੇ ਨੇ, ਨਾਲ ਲੇਬਰਾਂ ਲਾ ਕੇ। ਔਰ ਜਿਹੜਾ ਪਾਣੀ ਆ ਰਿਹਾ, ਇਹਦੇ ਨਾਲ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਬਹੁਤ ਫਾਇਦਾ। ਔਰ ਪਾਣੀ ਦਾ ਲੈਵਲ ਜਿਹੜਾ ਉਹ ਜਿਹੜਾ ਥੱਲੇ ਜਾ ਰਿਹਾ ਸੀਗਾ, ਉਹ ਪ੍ਰੋਪਰ ਉੱਪਰ ਆਉਣ ਦੇ ਉਹ ਕਰੇਗਾ। ਬਾਕੀ ਮਾਨ ਸਰਕਾਰ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਕਿਸਾਨਾਂ ਵਾਸਤੇ ਸੋਚਿਆ ਵੀ ਪਹਿਲਾ ਕਦਮ ਕੀਤਾ ਪਾਣੀ ਦੇਣ ਵਾਸਤੇ।